ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸਾਹਿਤ ਰੂਪ ਕਰ ਰਹੇ ਹਾਂ। ਸਾਹਿਤ ਰੂਪ ਕਰਾਂਗੇ ਆਪਾਂ ਜਿਹੜਾ ਵਾਰ ਤੇ ਕਿੱਸਾ। ਤੇ ਪਹਿਲਾਂ ਆਪਾਂ ਬਹੁਤ ਸਾਰੇ ਸਾਹਿਤ ਰੂਪ ਅਪਲੋਡ ਕਰ ਚੁੱਕੇ ਹਾਂ, ਜਿਸ ਦੇ ਵਿੱਚ ਆਪਾਂ ਨੇ ਜਿਹੜੇ ਕਿ ਜੰਗਨਾਮਾ, ਨਾਵਲ, ਨਾਟਕ, ਕਹਾਣੀ, ਇਕਾਂਗੀ, ਨਿੱਕੀ ਕਹਾਣੀ, ਠੀਕ ਹੈ, ਤੇ ਸਫ਼ਰਨਾਮਾ, ਜੀਵਨੀ, ਜਨਮ ਸਾਖੀ, ਸਵੈ ਜੀਵਨੀ, ਸ਼ੇਹਰਫੀ, ਸ਼ਲੋਕ, ਇਹ ਸਾਰੇ ਜਿਹੜੇ ਕਿ ਆਪਾਂ ਨੇ ਕਾਫੀ, ਇਹ ਸਾਰੇ ਆਪਾਂ ਨੇ ਗਜ਼ਲ, ਇਹ ਸਾਰੇ ਸਭ ਜਿਹੜੇ ਕਿ ਅਪਲੋਡ ਕਰ ਰੱਖੇ ਨੇ ਸਾਹਿਤ ਰੂਪ। ਤੁਹਾਨੂੰ ਪਲੇਲਿਸਟ ਮਿਲ ਜੂਗੀ ਸਾਹਿਤ ਰੂਪ, ਠੀਕ ਹੈ, BA ਸਾਹਿਤ ਰੂਪ, ਜਿਹੜੇ ਪਲੱਸ 2 ਲਈ ਵੀ ਇੰਪੋਰਟੈਂਟ ਨੇ, ਤੁਸੀਂ ਉਹ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਹਾਂਜੀ, ਇਸ ਦੇ ਵਿੱਚ ਆਪਾਂ ਵਾਰ ਕਰ ਰਹੇ ਹਾਂ। ਵਾਰ ਕੀ ਹੈ, ਇਸ ਦੇ ਤੱਤ ਜਾਂ ਵਾਰ ਦੀ ਪ੍ਰਕਿਰਤੀ, ਲੱਛਣ ਤੇ ਇਹਦੇ ਮੁੱਖ ਤੱਤ। ਵਾਰ ਕੀ ਹੈ? ਵਾਰ ਪੰਜਾਬੀ ਸਾਹਿਤ ਦੇ ਪੁਰਾਤਨ ਕਾਵਿ ਰੂਪਾਂ ਦੇ ਵਿੱਚੋਂ ਇੱਕ ਹੈ। ਵਾਰ ਸ਼ਬਦ ਦੇ ਅਰਥਾਂ ਸੰਬੰਧੀ ਕਈ ਵਿਚਾਰ ਪ੍ਰਗਟ ਕੀਤੇ ਗਏ ਨੇ, ਜਿਵੇਂ ਹਮਲਾ ਕਰਨਾ, ਵਾਰ, ਵਾਰ-ਵਾਰ ਹੱਲਾ ਕਰਨਾ, ਵਾਹਰ ਚੜ੍ਹਾਉਣਾ, ਠੀਕ ਹੈ, ਬਦਲਾ ਲੈਣਾ, ਬੂਹਾ ਬੰਦ ਕਰਨਾ, ਕੁਰਬਾਨ ਜਾਂ ਨਿਛਾਵਰ ਕਰਨਾ, ਕੋਈ ਵਾਰਤਾ ਸੁਣਾਉਣਾ, ਵਾਰੇ ਵਾਰੇ ਜਾਣਾ, ਰੋਕ ਪਾਉਣਾ, ਦਿਨ ਦਾ ਨਾਂ ਸੋਮਵਾਰ, ਮੰਗਲਵਾਰ, ਠੀਕ ਹੈ। ਮਤਲਬ ਕਿ ਵਾਰ ਦੇ ਇੰਨੇ ਸਾਰੇ ਆਪਾਂ ਜਿਹੜੇ ਕਿ ਅਰਥ ਕੀਤੇ ਜਾਂਦੇ ਨੇ, ਇਹਦੇ ਸੰਬੰਧੀ ਵਿਚਾਰ ਪ੍ਰਗਟ ਕੀਤੇ ਜਾਂਦੇ ਨੇ। ਪਰੰਤੂ ਇਹਨਾਂ ਸ਼ਾਬਦਿਕ ਅਰਥਾਂ ਤੋਂ ਬਿਨਾਂ ਇਸ ਵਾਰ ਸ਼ਬਦ ਦੇ ਵਿੱਚ ਅਜਿਹੇ ਪ੍ਰਬੰਧਕੀ ਅਰਥ ਸਮਾਏ ਪਏ ਨੇ, ਜਿਨ੍ਹਾਂ ਦੇ ਅਨੁਸਾਰ ਵਾਰ ਦਾ ਭਾਵ ਇੱਕ ਖਾਸ ਵਿਸ਼ੇ ਵਾਲਾ ਪ੍ਰਬੰਧ ਕਾਵਿ ਹੋ ਜਾਂਦਾ। ਜਿਵੇਂ ਪ੍ਰਬੰਧ ਕਾਵਿ ਦੇ ਵਿੱਚ ਇੱਕ ਸੂਤਰਤਾ ਤੇ ਲੜੀਬੱਧਤਾ, ਇੱਕ ਸੂਤਰਤਾ ਤੇ ਲੜੀਬੱਧਤਾ ਕਾਇਮ ਰਹਿੰਦੀ ਆ। ਇਸੇ ਪ੍ਰਕਾਰ ਵਾਰ ਦੇ ਵਿੱਚ ਨਾਇਕ ਦਾ ਇਕਾਂਗੀ ਜਾਂ ਸਰਵਾਂਗੀ ਜੀਵਨ ਵਾਰ ਨੂੰ ਇੱਕ ਕਥਾ ਸੂਤਰ ਦੇ ਵਿੱਚ ਪਰੋਂਦਾ। ਵਾਰ ਦਾ ਨਾਇਕ ਕੋਈ ਵੀ ਪ੍ਰਸਿੱਧ ਇਤਿਹਾਸਿਕ ਸੂਰਮਾ ਹੁੰਦਾ, ਠੀਕ ਹੈ, ਜੋ ਕਿ ਕੌਮ ਦੇ ਧਰਮ ਤੇ ਪਰਉਪਕਾਰ ਲਈ ਰਣ ਖੇਤਰ ਦੇ ਵਿੱਚ, ਯੁੱਧ ਮੈਦਾਨ ਦੇ ਵਿੱਚ ਜਿੱਤਦਾ ਤੇ ਜਾਂ ਸ਼ਹੀਦ ਹੁੰਦਾ, ਠੀਕ ਹੈ। ਵਾਰ ਦਾ ਨਾਇਕ ਮਿਥਿਹਾਸਿਕ ਵਿਅਕਤੀ ਵੀ ਹੋ ਸਕਦਾ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਵਾਰ ਹੈ ਚੰਡੀ ਦੀ ਵਾਰ, ਉਹਦੇ ਵਿੱਚ ਨਾਇਕਾ ਦੁਰਗਾ ਦੇਵੀ। ਵਾਰ ਦਾ ਵਿਸ਼ਾ ਅਤੇ ਰੂਪ ਸਾਹਿਤ ਦੇ ਦੂਜੇ ਰੂਪਾਂ ਦੇ ਨਾਲੋਂ ਬਹੁਤ ਭਿੰਨ ਹੈ। ਇਹਨਾਂ ਗੁਣਾਂ ਦੀ ਸਫਲਤਾ ਹੀ ਇਸ ਵਾਰ ਨੂੰ ਸਫਲ ਬਣਾ ਦਿੰਦੀ ਹੈ। ਹਾਂਜੀ, ਵਾਰ ਦੇ ਤੱਤ, ਸਭ ਤੋਂ ਪਹਿਲਾਂ ਉਦੇਸ਼ ਜਾਂ ਮਨੋਰਥ। ਵਾਰ ਦਾ ਮੁੱਖ ਮਨੋਰਥ ਜਾਂ ਉਦੇਸ਼ ਭਾਰਤੀ ਮਹਾਂਕਾਵਿ ਦੇ ਵਾਂਗੂੰ ਸੰਬੰਧਿਤ ਨਾਇਕ ਜਾਂ ਨਾਇਕਾ ਦੀ ਵੀਰਤਾ ਦਾ ਜਸ ਗਾਉਣਾ। ਉਹਨਾਂ ਦੀ ਵੀਰਤਾ ਦਾ ਜਸ ਗਾਉਣ ਦੇ ਲਈ ਇੱਕ ਅਜਿਹੀ ਲੈਅ ਜਾਂ ਹੇਕ ਦੇ ਵਿੱਚ ਵਾਰ ਆ ਜਿਹੜੀ ਕਿ ਗਾਈ ਜਾਂਦੀ ਹੈ, ਜਿਸ ਨਾਲ ਪਾਠਕ ਤੇ ਸਰੋਤੇ ਇੱਕ ਅਨੋਖਾ ਜਿਹਾ ਉਤਸ਼ਾਹ ਅਨੁਭਵ ਕਰ ਸਕਣ।
ਅਤੇ ਉਹ ਉਸਨੂੰ ਇੱਕ ਆਦਰਸ਼ਿਕ ਸੂਰਮਾ ਸਵੀਕਾਰ ਕਰਨ ਲੱਗ ਜਾਣ। ਠੀਕ ਆ, ਵੀ ਵਾਰ ਇਸ ਢੰਗ ਦੇ ਨਾਲ ਇੱਕ ਅਜਿਹੀ ਲੈਅ ਜਾਂ ਹੇਕ ਦੇ ਨਾਲ ਗਾਈ ਜਾਂਦੀ ਹੈ ਅਤੇ ਉਸ ਵਾਂਗ ਹੀ ਦੁਸ਼ਮਣ ਨਾਲ ਜੰਗ ਲੜਨ ਅਤੇ ਲੜ ਮਰਨ ਲਈ ਤਿਆਰ ਹੋ ਜਾਣ ਵਾਰ ਨੂੰ ਸੁਣ ਕੇ। ਪੁਰਾਣੇ ਸਮੇਂ ਦੇ ਵਿੱਚ ਰਾਜਿਆਂ ਮਹਾਰਾਜਿਆਂ ਵਿੱਚ ਆਮ ਤੌਰ 'ਤੇ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ ਅਤੇ ਉਹਨਾਂ ਨੇ ਆਪਣੇ ਦਰਬਾਰਾਂ ਵਿੱਚ ਵਾਰਾਂ ਗਾਉਣ ਵਾਲੇ ਢਾਡੀ ਰੱਖੇ ਹੋਏ ਹੁੰਦੇ ਸੀ, ਜੋ ਕਿ ਲੜਾਈ ਲਈ ਚੜ੍ਹਾਈ, ਜਿਹੜੀਆਂ ਲੜਾਈ ਲਈ ਲੜਨ ਜਾ ਰਹੀਆਂ ਹੁੰਦੀਆਂ ਸੀ ਫੌਜਾਂ, ਉਹਨਾਂ ਨੂੰ ਅਣਖੀਲੇ ਯੋਧਿਆਂ ਦੀਆਂ ਵਾਰਾਂ ਹੇਕਾਂ ਲਾ ਕੇ ਸੁਣਾਉਂਦੇ ਸੀ ਤਾਂ ਕਿ ਉਹਨਾਂ ਦੇ ਮਨਾਂ ਦੇ ਵਿੱਚ ਵੀ ਅਣਖੀਲੇ ਯੋਧਿਆਂ ਦੀ ਤਰ੍ਹਾਂ ਉਹਨਾਂ ਨੂੰ ਮਹਿਸੂਸ ਹੋਵੇ। ਫਲਸਰੂਪ ਫੌਜਾਂ ਦੇ ਸਿਪਾਹੀ ਦੁਸ਼ਮਣਾਂ ਦੇ ਵਿਰੁੱਧ ਲੜਨ ਅਤੇ ਕੁਰਬਾਨੀ ਦੇਣ ਲਈ ਤਿਆਰ ਬਰ ਹੋ ਜਾਣ। ਪੰਜਾਬ ਸ਼ੁਰੂ ਤੋਂ ਹੀ ਵਿਦੇਸ਼ੀ ਹਮਲਿਆਂ ਦਾ ਅਖਾੜਾ ਹੋਣ ਕਰਕੇ ਇੱਥੋਂ ਦੀ ਵਾਰ ਪਰੰਪਰਾ ਬਹੁਤ ਪੁਰਾਣੀ ਆ। ਸਾਰੀਆਂ ਵਾਰਾਂ ਪੂਰਵ ਨਾਨਕ ਕਾਲ ਅਤੇ ਮਗਰੋਂ ਦੇ ਕਾਲਾਂ ਦੇ ਵਿੱਚ ਲਿਖੀਆਂ ਗਈਆਂ ਨੇ। ਗੁਰੂ ਹਰਗੋਬਿੰਦ ਜੀ ਸਾਹਿਬ ਨੇ ਆਪਣੇ ਦਰਬਾਰ ਦੇ ਵਿੱਚ ਵਾਰਾਂ ਗਾਉਣ ਵਾਲੇ ਅਬਦੁੱਲਾ ਅਤੇ ਨੱਥਾ ਢਾਡੀ, ਜਿਹੜੇ ਕਿ ਆਪਣੀ ਫੌਜ ਦੇ ਵਿੱਚ ਵੀਰਤਾ ਦਾ ਭਾਵ ਸੰਚਾਰ ਪੈਦਾ ਕਰਨ ਲਈ ਰੱਖੇ ਹੋਏ ਸੀ, ਜਿਹੜੇ ਕਿ ਅਬਦੁੱਲਾ ਅਤੇ ਨੱਥਾ ਇਹ ਢਾਡੀ ਵਾਰਾਂ ਗਾਉਂਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਚੰਡੀ ਦੀ ਵਾਰ ਦੇ ਵਿੱਚ ਖਾਲਸੇ ਵਿੱਚ ਵੀਰ ਰਸ ਭਰਨ ਲਈ ਇਹ ਰਚੀ ਸੀ ਵਾਰ। ਇਸ ਤਰ੍ਹਾਂ ਵਾਰ ਦਾ ਉਦੇਸ਼ ਨਾਇਕ ਜਾਂ ਨਾਇਕਾ ਦੀ ਸੂਰਮਗਤੀ, ਉਹਨਾਂ ਦੀ ਬਹਾਦਰੀ ਦਾ ਜਸ ਗਾ ਕੇ ਸਰੋਤਿਆਂ ਦੇ ਵਿੱਚ ਵੀਰ ਰਸ ਦਾ ਭਾਵ ਪੈਦਾ ਕਰਨਾ। ਵਾਰ ਦੇ ਵੀਰ ਰਸ ਨੂੰ ਪ੍ਰਚੰਡ ਕਰਨ ਲਈ ਉਸਦਾ ਪਾਤਰ ਚਿੱਤਰਣ, ਨਿਸ਼ਾਨੀ ਤੇ ਸਿਰਖੰਡੀ ਛੰਦ ਦੇ ਵਿੱਚ ਰਚੀਆਂ ਪੌੜੀਆਂ, ਖੜਕਵੀਂ ਤੇ ਗੜਕਵੀਂ ਬੋਲੀ ਹੁੰਦੀ ਹੈ, ਭਿੰਨ ਭਿੰਨ ਪ੍ਰਕਾਰ ਦੇ ਸ਼ਬਦ ਤੇ ਅਰਥ ਅਲੰਕਾਰਾਂ ਦੀ ਵਰਤੋਂ ਕੀਤੀ ਜਾਂਦੀ ਆ। ਬੋਲ ਚਿੱਤਰਾਂ, ਸ਼ਬਦ ਚਿੱਤਰਾਂ ਤੇ ਦ੍ਰਿਸ਼ ਚਿੱਤਰਣ ਨਾਲ ਜੰਗ ਦੇ ਜੋਸ਼ ਭਰੇ ਤੇ ਭਿਆਨਕ ਵਾਤਾਵਰਨ ਦਾ ਚਿੱਤਰਣ ਤੇ ਵੀਰ ਰਸ ਤੇ ਹੋਰ ਸਹਾਇਕ ਰਸਾਂ ਦਾ ਪ੍ਰਵੇਸ਼ ਮਹੱਤਵਪੂਰਨ ਹੈ। ਅੱਗੇ ਹੈਗਾ ਪਾਤਰ ਚਿੱਤਰਣ। ਹਾਂਜੀ, ਸੂਰਮਿਆਂ ਦੇ ਕਾਰਨਾਮੇ ਜਿੰਨੀ ਸੂਖਮਤਾ ਤੇ ਬਰੀਕ ਬੀਣੀ ਦੇ ਨਾਲ ਵਰਣਨ ਕੀਤੇ ਵੇ ਹੋਣਗੇ, ਉਨੀ ਹੀ ਉਹ ਵਾਰ ਸਫਲ ਹੋਊਗੀ। ਨਾਇਕ ਦੀ ਸੂਰਮਗਤੀ ਨੂੰ ਉਘਾੜਨ ਲਈ ਪ੍ਰਤੀਨਾਇਕ ਤੇ ਵਿਰੋਧੀ ਸੈਨਿਕਾਂ ਦੀ ਵੀਰਤਾ, ਦਲੇਰੀ ਤੇ ਯੁੱਧ ਕਲਾ ਵਿੱਚ ਨਿਪੁੰਨਤਾ ਨੂੰ ਵੀ ਪੂਰੀ ਥਾਂ ਦਿੱਤੀ ਜਾਂਦੀ ਹੈ। ਅਗਲਾ ਹੈਗਾ ਹੈਡਿੰਗ ਵਾਤਾਵਰਣ ਜਾਂ ਦ੍ਰਿਸ਼ ਚਿੱਤਰਣ। ਵਾਰ ਦਾ ਵਿਸ਼ਾ ਜੰਗ ਯੁੱਧ ਹੋਣ ਕਰਕੇ ਇਸ ਦਾ ਵਾਤਾਵਰਣ ਅਸਧਾਰਨ ਹੁੰਦਾ। ਫੌਜਾਂ ਦੀ ਚੜ੍ਹਾਈ, ਬਹਾਦਰਾਂ ਦੀਆਂ ਜੰਗੀ ਪੋਸ਼ਾਕਾਂ, ਸਰੀਰਕ ਡੀਲ ਡੋਲ, ਨਾਅਰੇ, ਲਲਕਾਰੇ, ਹੁੰਗਾਰੇ, ਸ਼ਸਤਰਾਂ ਦੀ ਚਮਕ ਦਮਕ, ਰਣ ਭੂਮੀ ਵਿੱਚ ਕੱਟ ਵੱਢ ਤੇ ਲਹੂ ਮਿੱਝਦੇ ਨਜ਼ਾਰੇ, ਜੋਗਣੀਆਂ, ਭੂਤਨੀਆਂ, ਲਹੂ ਦੇ ਖੱਪਰਾਂ ਦੇ ਕਲਪਿਤ ਨਿਰੂਪਣ, ਇੱਲਾਂ ਕਾਵਾਂ ਦੇ ਗਿਰਜਾਂ ਦੇ ਝਪੱਟੇ, ਯੋਧਿਆਂ ਦੇ ਵਾਰ ਪ੍ਰਤੀਵਾਰ, ਤੋਪਾਂ ਤੇ ਤੁਫੰਗਾਂ ਦੀ ਗੜਗੜਾਹਟ, ਗਰਜਾਂ, ਬਰਛੀਆਂ, ਤਲਵਾਰਾਂ, ਤੀਰਾਂ ਤੇ ਢਾਲਾਂ ਦੇ ਕਰਤੱਬ, ਜੰਗੀ ਧੌਂਸਿਆਂ ਦੀ ਕੜਕੁੱਟ ਵਾਰ ਦੇ ਜੰਗੀ ਵਾਤਾਵਰਨ ਨੂੰ ਉਘਾੜਦੇ ਨੇ।
ਉਸ ਨੂੰ ਪ੍ਰਭਾਵਸ਼ਾਲੀ ਬਣਾਉਂਦੇ ਨੇ ਅਤੇ ਇਸ ਤਰ੍ਹਾਂ ਉਸਦੇ ਵੀਰਤਾ ਦਾ ਸੰਚਾਰ ਕਰਨ ਦੇ ਉਦੇਸ਼ ਨੂੰ ਖੂਬ ਪੇਸ਼ ਕਰਦੇ ਨੇ। ਅੱਗੇ ਹੈਗਾ ਛੰਦਾਬੰਦੀ। ਵਾਰ ਪੌੜੀਆਂ ਵਿੱਚ ਲਿਖੀ ਜਾਂਦੀ ਹੈ, ਜੋ ਮਾਤਰਾ ਅਤੇ ਤੁਕਾਂ ਦੇ ਵਾਧੇ ਘਾਟੇ ਨਾਲ ਕਈ ਪ੍ਰਕਾਰ ਦੀ ਹੋ ਜਾਂਦੀ ਹੈ। ਪੌੜੀ ਰੂਪੀ ਕਮਾਨ ਵਿੱਚ ਜੜੇ ਹੋਏ ਵਾਕ ਤਿੱਖੇ ਤੀਰਾਂ ਵਾਂਗ ਚੱਲਦੇ ਪ੍ਰਤੀਤ ਹੁੰਦੇ ਨੇ ਅਤੇ ਇਸ ਤਰ੍ਹਾਂ ਵਾਰ ਦੇ ਜੰਗੀ ਵਾਤਾਵਰਨ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾ ਦਿੰਦੇ ਨੇ। ਇਸੇ ਕਾਰਨ ਸਫਲ ਵਾਰਾਂ ਦੀ ਰਚਨਾ ਪੌੜੀ ਵਿੱਚ ਹੀ ਹੁੰਦੀ ਹੈ ਅਤੇ ਨਿਸ਼ਾਨੀ ਦੇ ਸਰਖੰਡੇ ਛੰਦ ਵਾਰ ਦੀਆਂ ਪੌੜੀਆਂ ਦੀ ਰਚਨਾ ਲਈ ਬਹੁਤ ਹੀ ਢੁਕਵੇਂ ਮੰਨੇ ਗਏ ਨੇ। ਅੱਗੇ ਹੈਗੀ ਆ ਬੋਲੀ। ਵਾਰ ਦੀ ਬੋਲੀ ਬੜੀ ਅਨੋਖੀ ਕਿਸਮ ਦੀ ਹੁੰਦੀ ਆ। ਹਰਿੰਦਰ ਸਿੰਘ ਰੂਪ ਦਾ ਕਥਨ ਹੈ ਕਿ ਵਾਰ ਦੇ ਲਿਖਾਰੀ ਨੂੰ ਬੋਲੀ ਦੇ ਗੁਣ ਇਕੱਠੇ ਵਰਤਣੇ ਜਾਂ ਲਿਆਉਣੇ ਚਾਹੀਦੇ ਨੇ। ਗੁਣ ਤਿੰਨ ਗਿਣੇ ਗਏ ਨੇ: ਮਿਠਾਸ, ਜੋਸ਼ ਅਤੇ ਸਰਲਤਾ। ਪ੍ਰੋਫੈਸਰ ਪ੍ਰੇਮ ਪ੍ਰਕਾਸ਼ ਦਾ ਕਥਨ ਹੈ ਕਿ ਜੋਸ਼ੀਲੇ ਪਰ ਨਿੱਕੇ ਨਿੱਕੇ ਸਾਦੇ ਸ਼ਬਦ ਵਧੇਰੇ ਪ੍ਰਭਾਵਸ਼ਾਲੀ ਹੁੰਦੇ ਨੇ। ਢਾਡੀ ਆਦਿ ਗਵੱਈਏ ਦੇ ਮੂੰਹੋਂ ਨਿਕਲ ਕੇ ਇੱਕਦਮ ਸਰੋਤਿਆਂ ਨੂੰ ਪ੍ਰਭਾਵਿਤ ਕਰਦੇ ਨੇ। ਇੱਥੇ ਸੋਚਣ ਦੀ ਦੇਰ ਸਹਾਰੀ ਨਹੀਂ ਜਾਂਦੀ। ਜੋਸ਼ੀਲੀ ਬੋਲੀ, ਮਜ਼ੇਦਾਰ ਕਾਫੀਆ, ਡੱਡਾ, ਰਾੜਾ, ਇਹ ਖਰਵੇਂ ਸੁਰਾਂ ਦੀ ਖੜਖੜਾਹਟ, ਸੰਗੀਤਕ ਅਲੰਕਾਰ, ਜਾਨਦਾਰ ਅਲੰਕਾਰ, ਮਾਂਜਿਆ ਸਵਾਰਿਆ ਛੰਦ ਜਿਹੇ ਜ਼ਰੂਰੀ ਅੰਗ ਨੇ, ਜਿਨ੍ਹਾਂ ਨਾਲ ਵਾਰ ਦੇ ਵਿੱਚ ਰੂਪ ਜੀ ਦੇ ਕਹਿਣ ਵਾਂਗ ਘੂਗਰ ਵੱਜਦੀ ਹੈ, ਜੋ ਵਾਰ ਦੀ ਸਫਲਤਾ ਦੀ ਪਹਿਲੀ ਸ਼ਰਤ ਹੈ। ਅੱਗੇ ਹੈਗੇ ਨੇ ਅਲੰਕਾਰ ਅਤੇ ਬਿੰਬ। ਕਵੀ ਹੈ ਜਿਹੜੇ ਵਾਰ ਦੇ ਜੰਗੀ ਵਾਤਾਵਰਨ ਨੂੰ ਪੇਸ਼ ਕਰਨ ਲਈ ਵੰਨ ਸੁਵੰਨੇ ਅਲੰਕਾਰਾਂ, ਬਿੰਬਾਂ, ਸ਼ਬਦ ਚਿੱਤਰਾਂ, ਲੋਕ ਚਿੱਤਰਾਂ ਅਤੇ ਨਾਚ ਚਿੱਤਰਾਂ ਦੀ ਵਰਤੋਂ ਕਰਦਾ। ਸੰਗੀਤ ਦੀ ਪੁੱਠ ਵਾਰ ਦੀ ਪਹਿਲੀ ਕਰਾਰੀ ਸ਼ਰਤ ਹੈ। ਅੱਗੇ ਹੈਗਾ ਰਸ। ਸਫਲ ਵਾਰ ਦਾ ਪ੍ਰਧਾਨ ਰਸ ਵੀਰ ਰਸ ਹੈ। ਭਾਵੇਂ ਇਸ ਵਿੱਚ ਰੌਦਰ, ਭਿਆਨਕ, ਬੀਭਤਸ ਰਸ, ਕਰੁਣਾ ਰਸ ਅਤੇ ਹੋਰ ਰਸਾਂ ਦਾ ਵੀ ਪ੍ਰਵੇਸ਼ ਹੁੰਦਾ, ਪਰ ਸਭ ਰਸਾਂ ਦੀ ਸਹਾਇਤਾ ਨਾਲ ਵੀਰ ਰਸ ਖੂਬ ਇਹਦੇ ਵਿੱਚ ਪੇਸ਼ ਕੀਤਾ ਜਾਂਦਾ। ਜਿਵੇਂ ਕਿ ਐਗਜ਼ਾਮਪਲ ਆ: ਜੰਗ ਮੁਸਾਫਾ ਵੱਜਿਆ ਰਣਘੂਰੇ ਨਗਾਰੇ ਚਾਵਲੇ, ਝੁੱਲਣ ਨੇਜੇ ਵੈਰ ਕਾ ਨਿਸ਼ਾਨ ਲਸਣ ਲਸਾਵਲੇ, ਢੋਲ ਨਗਾਰੇ ਪਾਉਣ ਦੇ ਉਗਣ ਜਾਣ ਜਟਾਵਲੇ, ਦੁਰਗਾ ਦਾਨੋ ਡਹੇ ਰਣ ਨਾਦ ਵੱਜਣ ਖੇਤ ਵਿਹਾਵਲੇ, ਵੀਰ ਪਰੋਤੇ ਵਰਛੀਆ ਜਨ ਢਾਲ ਝੁਮੱਟੇ ਆਵਲੇ, ਇੱਕ ਵੱਡੇ ਦੇਗੀ ਤੜਫੀਅਨ ਮਦ ਪੀਤੇ ਲੋਟਣ ਵਾਵਲੇ, ਇੱਕ ਚੁਣ ਚੁਣ ਝਾੜੋ ਕੱਢੀਅਨ ਰੇਤ ਵਿੱਚੋਂ ਸੁਣੀ ਨਾ ਡਾਵਲੇ, ਗਦਾ ਤ੍ਰਿਸ਼ੂਲਾ ਵਰਛੀਆ ਤੀਰ ਵਗਣ ਖਰੇ ਉਤਾਵਲੇ, ਜਨ ਡੱਸੇ ਭੁਜੰਗੰ ਸਾਵਲੇ, ਮਰ ਜਾਵਣ ਵੀਰ ਰੁਹਾਵਲੇ। ਅੱਗੇ ਹੈਗਾ ਅਧਿਆਤਮਕ ਵਾਰਾਂ। ਵੀਰ ਰਸੀ ਵਾਰਾਂ ਤੋਂ ਬਿਨਾਂ ਪੰਜਾਬੀ ਵਿੱਚ ਸਿੱਖ ਗੁਰੂ ਸਾਹਿਬਾਨ ਅਤੇ ਭਾਈ ਗੁਰਦਾਸ ਜੀ ਨੇ ਅਧਿਆਤਮਕ ਵਾਰਾਂ ਵੀ ਰਚੀਆਂ ਨੇ। ਇਹਨਾਂ ਵਿੱਚ ਸ਼ਾਂਤ ਰਸ ਪ੍ਰਧਾਨ ਹੁੰਦਾ ਅਧਿਆਤਮਕ ਵਾਰਾਂ ਦੇ ਵਿੱਚ, ਪਰ ਇਹਨਾਂ ਦਾ ਪ੍ਰਭਾਵ ਉਤਸ਼ਾਹ ਦੇਣ ਵਾਲਾ ਹੁੰਦਾ। ਅਤੇ ਅਧਿਆਤਮਕ ਵਾਰਾਂ ਪੰਜਾਬ ਦੀ ਨਿਵੇਕਲੀ ਇੱਕ ਕਿਰਤ ਹੈ, ਜਿਹੜੀ ਕਿ ਕਿਸੇ ਹੋਰ ਭਾਸ਼ਾ ਵਿੱਚ ਨਹੀਂ ਮਿਲਦੀ।
ਇਹਨਾਂ ਦਾ ਵਿਸ਼ਾ ਮਨੁੱਖੀ ਆਤਮਾ ਦੀ ਜੀਵਨ ਯਾਤਰਾ ਦਾ ਅੰਤ ਦੇ ਵਿੱਚ ਅਕਾਲ ਪੁਰਖ ਨਾਲ ਸ਼ਾਂਤੀ ਭਰਪੂਰ ਮਿਲਾਪ ਆ। ਪਰ ਇਸ ਮਿਲਾਪ ਦੀ ਪ੍ਰਾਪਤੀ ਲਈ ਮਨੁੱਖ ਨੂੰ ਆਪਣੇ ਅੰਦਰਲੀਆਂ ਰੁਚੀਆਂ, ਕਾਮ, ਕ੍ਰੋਧ, ਲੋਭ, ਮੋਹ, ਇਹਨਾਂ ਦਾ ਘਮਸਾਨ ਦਾ ਯੁੱਧ ਕਰਨਾ ਪੈਂਦਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਗੁਣ ਔਗਣ, ਸੁੱਖ ਦੁੱਖ, ਉਪਕਾਰ ਅਪਕਾਰ, ਉਪਕਾਰ ਅਪਕਾਰ, ਗੁਰਮੁਖ ਮਨਮੁਖ, ਝੂਠ ਸੱਚ ਦੇ ਯੁੱਧ ਦਰਸਾਏ ਗਏ ਨੇ। ਹਾਂਜੀ, ਜਿਵੇਂ ਕਿ ਅਧਿਆਤਮਕ ਵਾਰਾਂ ਐਗਜ਼ਾਮਪਲ ਹੈ, ਮਲਾਰ ਕੀ ਵਾਰ, ਮਹੱਲਾ ਪਹਿਲਾ। ਆਪੇ ਛਿੰਝ ਪਵਾਏ ਮਲਾਖੜਾ ਰਚਿਆ, ਲੱਥੇ ਭੜਥੂ ਪਾਏ ਗੁਰਮੁਖ ਸੱਚਿਆ, ਮਨਮੁਖ ਮਾਰੇ ਮਛਾੜ ਮੂਰਖ ਕੱਚਿਆ, ਆਪ ਭਿੜੇ ਮਾਰੇ ਆਪ, ਆਪ ਕਾਰਜ ਰਚਿਆ। ਤੇ ਅਗਲਾ ਹੈਗਾ ਭਾਈ ਗੁਰਦਾਸ ਜੀ ਦੀ ਵਾਰ ਦੇ ਵਿੱਚੋਂ ਹੈ, ਨਿਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾਈ ਕੇ ਪਖੰਡ ਕਮਤਾ, ਦਰ ਸੇਵੇ ਮਿਰਗਾਵਲੀ ਹੋਏ ਬਹਿ ਆਵਤਾ, ਕਰੇ ਹਕੂਮਤ ਅਗਲੀ ਕੂੜੇ ਮਦ ਮਤਾ, ਬੋਲਣ ਪਾਜ ਉਘਾੜੀਆ ਜਿਉ ਮੂਲੀ ਪੱਤਾ, ਤਿਉ ਦਰਗਹਿ ਮੀਣਾ ਮਾਰੀਏ ਕਰ ਕੂੜ ਕੁਪੱਤਾ।
ਹਾਂਜੀ, thanks.